ਅੱਛਾ, ਕੀ ਹਾਲਾਤ ਕੀ ਸੀਗੇ ਵੀ ਤੁਸੀਂ ਅਕਸਰ ਜ਼ਿਕਰ ਕਰਦੇ ਹੋ ਵੀ ਮੈਨੂੰ ਪਤਾ ਮੇਰੇ ਮਾਪਿਓ ਨੇ ਕਿਵੇਂ ਪਾਲਿਆ ਹੈ ਨਾ, ਕਿਵੇਂ ਇੱਥੇ ਤੱਕ ਲਿਆਂਦਾ?
ਸਾਡੇ ਕੁਛ ਕੁ ਜਿਹੜੇ ਰਿਸ਼ਤੇਦਾਰ ਹੈ,
ਹੂੰ।
50% ਰਿਸ਼ਤੇਦਾਰਾਂ ਨਾਲ ਤੁਹਾਡੀ ਬਣਦੀ ਹੁੰਦੀ ਹੈ, 50% ਲੋਕਾਂ ਨਾਲ ਬਣਦੀ ਨਹੀਂ।
ਹੂੰ। ਹੂੰ।
ਉਹਦਾ ਇੱਕ ਰੀਜ਼ਨ ਹੈ। ਜਦੋਂ ਅਸੀਂ ਗਰੀਬ ਹਾਂ, ਸਾਨੂੰ ਕੋਈ ਵਿਆਹ 'ਤੇ ਵੀ ਨਹੀਂ ਬੁਲਾਉਂਦਾ। ਅਗਲਾ ਕਹਿੰਦਾ ਯਾਰ ਇਹ ਜੇ ਆਇਆ ਜਵਾਕ ਨਾਲ ਲੈ ਕੇ, ਉਹ ਇੰਨਾ ਕੁਛ ਖਾ ਜਾਊਗਾ ਇੱਥੇ, ਵੀ ਇਹਨੇ ਕੀ ਲੈ ਕੇ ਆਉਣਾ, ਵੱਧ ਤੋਂ ਵੱਧ 100 ਰੁਪਏ ਸ਼ਗਨ ਦਾ ਪਾਊ।
ਅੱਛਾ। ਹੂੰ।
ਜਦੋਂ ਅਸੀਂ ਕਮਾਈ ਕਰਨ ਲੱਗ ਜਾਂਦੇ, ਉਹਨੂੰ ਪਤਾ ਹੁੰਦਾ ਵੀ ਆਉਣਗੇ ਤਾਂ ਨਾਲ ਟੌਰ ਬਣੂਗੀ, ਚੰਗਾ ਸ਼ਗਨ ਵੀ ਪਾ ਕੇ ਜਾਣਗੇ।
ਹੂੰ।
ਫਿਰ ਬੰਦਾ ਨਾਲ ਇਨਵੀਟੇਸ਼ਨ ਕਾਰਡ ਦੇ ਨਾਲ ਡਰਾਈ ਫਰੂਟ ਵੀ ਦੇ ਕੇ ਜਾਂਦਾ, ਫਿਰ ਟਾਈਮ ਵੀ ਦੇ ਦਿੰਦੇ ਆ।
ਅੱਛਾ। <chuckles> ਹੂੰ।
ਪਹਿਲਾਂ ਤੁਸੀਂ ਪਹੁੰਚਣੇ ਚਾਹੀਦੇ ਆ ਵੀ ਬਾਕੀਆਂ ਦਾ ਤਾਂ ਸਰ ਜੂ।
ਹੂੰ।
ਪੰਪ ਵੀ ਬਹੁਤ ਘੈਂਟ ਮਾਰ ਕੇ ਜਾਂਦੇ।
ਅੱਛਾ।
ਅਤੇ ਹਾਲਾਤ ਇਹ ਸੀ ਵੀ ਜੇ ਸਾਡੇ ਫਾਦਰ ਸਾਹਿਬ ਨੇ ਮਿਹਨਤ ਕੀਤੀ ਆ, ਚਾਹੇ ਉਹਨਾਂ ਨੇ ਸਬਜ਼ੀ ਵੇਚੀ ਆ, ਚਾਹੇ ਰੇਹੜੀਆਂ ਲਾਈਆਂ, ਤਾਂ ਮੈਂ ਪ੍ਰਾਊਡਲੀ ਇਹ ਚੀਜ਼ ਕਹਿ ਸਕਦਾ, ਮੈਂ ਸਾਰੀ ਉਮਰ 'ਚ ਉਹ ਚੀਜ਼ਾਂ ਨਹੀਂ ਕਰ ਸਕਦਾ ਜੋ ਮੇਰੇ ਪਿਓ ਨੇ ਸਾਡੇ ਲਈ ਕੀਤਾ।
ਹੂੰ। ਹੂੰ।
ਅਤੇ ਕਈ ਬੇਵਕੂਫ ਰਿਸ਼ਤੇਦਾਰ ਇੱਦਾਂ ਦੇ, ਉਹ ਮਿਹਣਾ ਵੀ ਮਾਰ ਦਿੰਦੇ ਆ ਵੀ ਤੁਹਾਡਾ ਪਿਓ ਰੇਹੜੀਆਂ ਲਾਉਂਦਾ ਸੀ, ਐਂ ਲਾਉਂਦਾ ਸੀ। ਮੈਂ ਕਹਿੰਦਾ ਸੀ ਵੀ ਅੱਜ ਉਹ ਗੱਡੀ 'ਚ ਜਾਂਦਾ, ਤੁਹਾਨੂੰ ਰੱਬ ਰੇਹੜੀਆਂ 'ਤੇ ਲਿਆਊਗਾ ਜੇ ਤੁਹਾਡੀ ਆਹ ਜ਼ਬਾਨ ਹੈ ਨਾ, ਕਿਤੇ ਮਾਲਕ ਨੇੜਿਓਂ ਸੁਣ ਲੈਂਦਾ ਹੁੰਦਾ ਵੀ ਅਸੀਂ ਤਾਂ ਝੱਲ ਗਏ ਮਾੜਾ ਵਕਤ, ਪੁੱਤ ਤੁਹਾਡੇ ਤੋਂ ਫਿਰ ਲੋਟ ਨਹੀਂ ਆਉਣਾ, ਤੁਹਾਡੀ ਚੀਕ ਵੱਜਣੀ ਆ ਫਿਰ।
ਹੂੰ। ਹੂੰ।
ਇਹ ਚੀਜ਼ ਆ।
ਅੱਛਾ, ਕੀ ਹਾਲਾਤ ਕੀ ਸੀਗੇ ਵੀ ਤੁਸੀਂ ਅਕਸਰ ਜ਼ਿਕਰ ਕਰਦੇ ਹੋ ਵੀ ਮੈਨੂੰ ਪਤਾ ਮੇਰੇ ਮਾਪਿਓ ਨੇ ਕਿਵੇਂ ਪਾਲਿਆ ਹੈ ਨਾ, ਕਿਵੇਂ ਇੱਥੇ ਤੱਕ ਲਿਆਂਦਾ?
ਸਾਡੇ ਕੁਛ ਕੁ ਜਿਹੜੇ ਰਿਸ਼ਤੇਦਾਰ ਹੈ, 50% ਰਿਸ਼ਤੇਦਾਰਾਂ ਨਾਲ ਤੁਹਾਡੀ ਬਣਦੀ ਹੁੰਦੀ ਹੈ, 50% ਲੋਕਾਂ ਨਾਲ ਬਣਦੀ ਨਹੀਂ।
ਹੂੰ। ਹੂੰ।
ਉਹਦਾ ਇੱਕ ਰੀਜ਼ਨ ਹੈ। ਜਦੋਂ ਅਸੀਂ ਗਰੀਬ ਹਾਂ, ਸਾਨੂੰ ਕੋਈ ਵਿਆਹ 'ਤੇ ਵੀ ਨਹੀਂ ਬੁਲਾਉਂਦਾ। ਅਗਲਾ ਕਹਿੰਦਾ ਯਾਰ ਇਹ ਜੇ ਆਇਆ ਜਵਾਕ ਨਾਲ ਲੈ ਕੇ, ਉਹ ਇੰਨਾ ਕੁਛ ਖਾ ਜਾਊਗਾ ਇੱਥੇ, ਵੀ ਇਹਨੇ ਕੀ ਲੈ ਕੇ ਆਉਣਾ, ਵੱਧ ਤੋਂ ਵੱਧ 100 ਰੁਪਏ ਸ਼ਗਨ ਦਾ ਪਾਊ।
ਅੱਛਾ। ਹੂੰ।
ਜਦੋਂ ਅਸੀਂ ਕਮਾਈ ਕਰਨ ਲੱਗ ਜਾਂਦੇ, ਉਹਨੂੰ ਪਤਾ ਹੁੰਦਾ ਵੀ ਆਉਣਗੇ ਤਾਂ ਨਾਲ ਟੌਰ ਬਣੂਗੀ, ਚੰਗਾ ਸ਼ਗਨ ਵੀ ਪਾ ਕੇ ਜਾਣਗੇ।
ਹੂੰ।
ਫਿਰ ਬੰਦਾ ਨਾਲ ਇਨਵੀਟੇਸ਼ਨ ਕਾਰਡ ਦੇ ਨਾਲ ਡਰਾਈ ਫਰੂਟ ਵੀ ਦੇ ਕੇ ਜਾਂਦਾ, ਫਿਰ ਟਾਈਮ ਵੀ ਦੇ ਦਿੰਦੇ ਆ।
ਅੱਛਾ। <chuckles> ਹੂੰ।
ਪਹਿਲਾਂ ਤੁਸੀਂ ਪਹੁੰਚਣੇ ਚਾਹੀਦੇ ਆ ਵੀ ਬਾਕੀਆਂ ਦਾ ਤਾਂ ਸਰ ਜੂ।
ਹੂੰ।
ਪੰਪ ਵੀ ਬਹੁਤ ਘੈਂਟ ਮਾਰ ਕੇ ਜਾਂਦੇ।
ਅੱਛਾ।
ਅਤੇ ਹਾਲਾਤ ਇਹ ਸੀ ਵੀ ਜੇ ਸਾਡੇ ਫਾਦਰ ਸਾਹਿਬ ਨੇ ਮਿਹਨਤ ਕੀਤੀ ਆ, ਚਾਹੇ ਉਹਨਾਂ ਨੇ ਸਬਜ਼ੀ ਵੇਚੀ ਆ, ਚਾਹੇ ਰੇਹੜੀਆਂ ਲਾਈਆਂ, ਤਾਂ ਮੈਂ ਪ੍ਰਾਊਡਲੀ ਇਹ ਚੀਜ਼ ਕਹਿ ਸਕਦਾ, ਮੈਂ ਸਾਰੀ ਉਮਰ 'ਚ ਉਹ ਚੀਜ਼ਾਂ ਨਹੀਂ ਕਰ ਸਕਦਾ ਜੋ ਮੇਰੇ ਪਿਓ ਨੇ ਸਾਡੇ ਲਈ ਕੀਤਾ।
ਹੂੰ। ਹੂੰ।
ਅਤੇ ਕਈ ਬੇਵਕੂਫ ਰਿਸ਼ਤੇਦਾਰ ਇੱਦਾਂ ਦੇ, ਉਹ ਮਿਹਣਾ ਵੀ ਮਾਰ ਦਿੰਦੇ ਆ ਵੀ ਤੁਹਾਡਾ ਪਿਓ ਰੇਹੜੀਆਂ ਲਾਉਂਦਾ ਸੀ, ਐਂ ਲਾਉਂਦਾ ਸੀ। ਮੈਂ ਕਹਿੰਦਾ ਸੀ ਵੀ ਅੱਜ ਉਹ ਗੱਡੀ 'ਚ ਜਾਂਦਾ, ਤੁਹਾਨੂੰ ਰੱਬ ਰੇਹੜੀਆਂ 'ਤੇ ਲਿਆਊਗਾ ਜੇ ਤੁਹਾਡੀ ਆਹ ਜ਼ਬਾਨ ਹੈ ਨਾ, ਕਿਤੇ ਮਾਲਕ ਨੇੜਿਓਂ ਸੁਣ ਲੈਂਦਾ ਹੁੰਦਾ ਵੀ ਅਸੀਂ ਤਾਂ ਝੱਲ ਗਏ ਮਾੜਾ ਵਕਤ, ਪੁੱਤ ਤੁਹਾਡੇ ਤੋਂ ਫਿਰ ਲੋਟ ਨਹੀਂ ਆਉਣਾ, ਤੁਹਾਡੀ ਚੀਕ ਵੱਜਣੀ ਆ ਫਿਰ।
ਹੂੰ। ਹੂੰ।
ਇਹ ਚੀਜ਼ ਆ।
ਅੱਛਾ, ਕੀ ਹਾਲਾਤ ਕੀ ਸੀਗੇ ਵੀ ਤੁਸੀਂ ਅਕਸਰ ਜ਼ਿਕਰ ਕਰਦੇ ਹੋ ਵੀ ਮੈਨੂੰ ਪਤਾ ਮੇਰੇ ਮਾਪਿਓ ਨੇ ਕਿਵੇਂ ਪਾਲਿਆ ਹੈ ਨਾ, ਕਿਵੇਂ ਇੱਥੇ ਤੱਕ ਲਿਆਂਦਾ?
ਸਾਡੇ ਕੁਛ ਕੁ ਜਿਹੜੇ ਰਿਸ਼ਤੇਦਾਰ ਹੈ,
ਹੂੰ।
50% ਰਿਸ਼ਤੇਦਾਰਾਂ ਨਾਲ ਤੁਹਾਡੀ ਬਣਦੀ ਹੁੰਦੀ ਹੈ, 50% ਲੋਕਾਂ ਨਾਲ ਬਣਦੀ ਨਹੀਂ।
ਹੂੰ। ਹੂੰ।
ਉਹਦਾ ਇੱਕ ਰੀਜ਼ਨ ਹੈ।
ਜਦੋਂ ਅਸੀਂ ਗਰੀਬ ਆ, ਸਾਨੂੰ ਕੋਈ ਵਿਆਹ ਤੇ ਵੀ ਨਹੀਂ ਬੁਲਾਉਂਦਾ। ਅਗਲਾ ਕਹਿੰਦਾ ਯਾਰ ਇਹ ਜੇ ਆਇਆ ਜਵਾਕ ਨਾਲ ਲੈ ਕੇ, ਉਹ ਇੰਨਾ ਕੁਛ ਖਾ ਜਾਊਗਾ ਇੱਥੇ, ਵੀ ਇਹਨੇ ਕੀ ਲੈ ਕੇ ਆਉਣਾ, ਵੱਧ ਤੋਂ ਵੱਧ 100 ਰੁਪਏ ਸ਼ਗਨ ਦਾ ਪਾਊ।
ਅੱਛਾ। ਹੂੰ।
ਜਦੋਂ ਅਸੀਂ ਕਮਾਈ ਕਰਨ ਲੱਗ ਜਾਂਦੇ, ਉਹਨੂੰ ਪਤਾ ਹੁੰਦਾ ਵੀ ਆਉਣਗੇ ਤਾਂ ਨਾਲ ਟੌਰ ਬਣੂਗੀ, ਚੰਗਾ ਸ਼ਗਨ ਵੀ ਪਾ ਕੇ ਜਾਣਗੇ। ਫਿਰ ਬੰਦਾ ਨਾਲ ਇਨਵੀਟੇਸ਼ਨ ਕਾਰਡ ਦੇ ਨਾਲ ਡਰਾਈ ਫਰੂਟ ਵੀ ਦੇ ਕੇ ਜਾਂਦਾ, ਫਿਰ ਟਾਈਮ ਵੀ ਦੇ ਦਿੰਦੇ ਆ।
ਅੱਛਾ। <chuckles> ਹੂੰ।
ਪਹਿਲਾਂ ਤੁਸੀਂ ਪਹੁੰਚਣਾ ਚਾਹੀਦਾ ਵੀ ਬਾਕੀਆਂ ਦਾ ਤਾਂ ਸਰ ਜੂ।
ਹੂੰ।
ਪੰਪ ਵੀ ਬਹੁਤ ਘੈਂਟ ਮਾਰ ਕੇ ਜਾਂਦੇ।
ਅੱਛਾ।
ਤੇ ਹਾਲਾਤ ਇਹ ਸੀ ਵੀ ਜੇ ਸਾਡੇ ਫਾਦਰ ਸਾਹਿਬ ਨੇ ਮਿਹਨਤ ਕੀਤੀ ਆ, ਚਾਹੇ ਉਹਨਾਂ ਨੇ ਸਬਜ਼ੀ ਵੇਚੀ ਆ, ਚਾਹੇ ਰੇਹੜੀਆਂ ਲਾਈਆਂ, ਤਾਂ ਮੈਂ ਪ੍ਰਾਊਡਲੀ ਇਹ ਚੀਜ਼ ਕਹਿ ਸਕਦਾ, ਮੈਂ ਸਾਰੀ ਉਮਰ 'ਚ ਉਹ ਚੀਜ਼ਾਂ ਨਹੀਂ ਕਰ ਸਕਦਾ ਜੋ ਮੇਰੇ ਪਿਓ ਨੇ ਸਾਡੇ ਲਈ ਕੀਤਾ।
ਹੂੰ। ਹੂੰ।
ਤੇ ਕਈ ਬੇਵਕੂਫ ਰਿਸ਼ਤੇਦਾਰ ਇੱਦਾਂ ਦੇ, ਉਹ ਮਿਹਣਾ ਵੀ ਮਾਰ ਦਿੰਦੇ ਆ ਵੀ ਤੁਹਾਡਾ ਪਿਓ ਰੇਹੜੀਆਂ ਲਾਉਂਦਾ ਸੀ, ਐਂ ਲਾਉਂਦਾ ਸੀ। ਮੈਂ ਕਹਿੰਦਾ ਸੀ ਵੀ ਅੱਜ ਉਹ ਗੱਡੀ 'ਚ ਜਾਂਦਾ, ਤੁਹਾਨੂੰ ਰੱਬ ਰੇਹੜੀਆਂ 'ਤੇ ਲਿਆਊਗਾ ਜੇ ਤੁਹਾਡੀ ਆਹ ਜ਼ਬਾਨ ਹੈ ਨਾ, ਕਿਤੇ ਮਾਲਕ ਨੇੜਿਓਂ ਸੁਣ ਲੈਂਦਾ ਹੁੰਦਾ ਵੀ ਅਸੀਂ ਤਾਂ ਝੱਲ ਗਏ ਮਾੜਾ ਵਕਤ, ਪੁੱਤ ਤੁਹਾਡੇ ਤੋਂ ਫਿਰ ਲੋਟ ਨਹੀਂ ਆਉਣਾ, ਤੁਹਾਡੀ ਚੀਕ ਵੱਜਣੀ ਆ ਫਿਰ।
ਹੂੰ। ਹੂੰ।
ਇਹ ਚੀਜ਼ ਆ।